ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਹਾਂਜੀ ਬਾਈ, ਅੱਜ ਆਪਣੇ ਪਿੰਡ dhurkot ਆਪਣੇ ਯਾਰ ਮਿੱਤਰ ਨੇ ਜੂਸ ਦੀ ਰੇਹੜੀ ਲਾਈ ਹੈ ਵੀਰੇ। ਹਾਂਜੀ ਮਿੱਤਰੋ, ਕਰਦੇ ਆ ਬਾਈ ਨਾਲ ਅੱਜ ਆਪਾਂ ਗੱਲਬਾਤ। ਹਾਂਜੀ ਬਾਈ ਜੀ, ਫਿਰ ਕਿਵੇਂ ਆਪਣਾ ਕੰਮ ਜੀ? ਵਧੀਆ ਜੀ ਕੰਮ ਹੈ ਬਾਈ ਇਹ?
ਹਾਂ ਬਾਈ ਜੀ, ਕੰਮ ਵਧੀਆ ਚੱਲ ਰਿਹਾ ਅੱਜ ਦੇ ਟਾਈਮ ਤੇ।
ਅੱਛਾ ਜੀ।
ਜਿਵੇਂ ਮਹਿੰਗਾਈ ਦਾ ਜ਼ਮਾਨਾ, ਕੋਈ ਕੰਮ ਕਾਰ ਨਹੀਂ ਹੈਗਾ, ਖੇਤੀ ਵੀ ਕਰਦੇ ਹਾਂ ਆਪਾਂ ਪੰਜ ਚਾਰ ਕਿੱਲਿਆਂ ਦੀ।
ਅੱਛਾ ਬਾਈ।
ਵੀ ਨਾਲ ਆਪਾਂ ਨੇ ਇਹ ਕੰਮ ਜ਼ਰੂਰੀ ਤੋਰਨਾ ਸਮਝਿਆ ਵੀ ਆਪਦਾ ਕੰਮ ਹੈ, ਆਪਦਾ ਗੰਨਾ, ਤਾਜ਼ਾ ਗੰਨਾ ਕੱਢ ਕੇ ਜੂਸ ਪਿਆਉਂਦੇ ਹਾਂ ਉਹਦਾ।
ਅੱਛਾ ਬਾਈ। ਅੱਛਾ, ਆਵਾ ਬੀਜ ਰੱਖੀ।
ਹਾਂ, ਇੱਕ ਆ ਤੁਹਾਨੂੰ ਆਪਾਂ ਦਿਖਾ ਸਕਦੇ ਹਾਂ ਬੈਕ ਸਾਈਡ ਤੇ, ਤਾਜ਼ਾ ਗੰਨਾ ਵੱਢ ਕੇ ਰੋਜ਼ ਧੋ ਧਵਾ ਕੇ ਸਵਾਰ ਕੇ ਕਰਕੇ ਵਧੀਆ ਆਉਂਦੇ ਜਾਂਦੇ ਰਾਹੀ ਸੜਕ ਚੱਲਦੀ ਹੈ ਵਧੀਆ।
ਅੱਛਾ ਜੀ। ਚਲੋ। ਅੱਛਾ ਜੀ। ਠੀਕ ਹੈ ਜੀ। ਵਧੀਆ ਦਿਹਾੜੀ ਪੈ ਜੀ।
ਵਧੀਆ ਦਿਹਾੜੀ ਪੈ ਜਾਂਦੀ ਹੈ ਬਾਈ, ਬਾਰਾਂ ਤੋਂ ਪੰਦਰਾਂ ਸੌ ਰੁਪਏ ਦੇ ਵਿੱਚ ਵਿੱਚ ਦਿਹਾੜੀ ਪੈ ਜਾਂਦੀ ਹੈ।
ਚਲੋ ਵਧੀਆ। ਨਾਲੇ ਬਾਈ ਮੈਂ ਸੁਣਿਆ ਸੀ ਕਹਿੰਦੇ ਤੁਸੀਂ ਬਾਹਰ ਜਾਣਾ ਤੇ ਬਾਹਰ ਗਏ ਨੀ ਬਾਈ?
ਬਾਈ ਬਾਹਰ ਜਾਣ ਦਾ ਪਲਾਨ ਬਣਾਇਆ ਸੀਗਾ, ਪਰ ਕੁਛ ਕੁ ਮਜਬੂਰੀਆਂ ਕਾਰਨ ਮੈਂ ਸੋਚਿਆ ਵੀ ਆਪਾਂ ਕਿਉਂ ਨਾ ਉਹੀ ਪੈਸਾ ਨਾਲ ਕੰਮ ਇੱਥੇ ਕੋਈ ਨਵਾਂ ਸ਼ੁਰੂ ਕਰ ਲਈਏ, ਜਿਹਦੇ 'ਚ ਆਪਣੀ ਦਿਹਾੜੀ ਵੀ ਬਣੀ ਜਾਵੇ, ਖੇਤੀ ਦਾ ਵੀ ਚੱਲੀ ਜਾਵੇ।
ਅੱਛਾ ਬਾਈ।
ਤਾਂ ਕਰਕੇ ਵਿੱਚ ਦੋਸਤ ਮਿੱਤਰਾਂ ਨੇ ਰਾਏ ਦਿੱਤੀ ਵੀ ਨਾਲ ਨਾਲ ਸਰਵਿਸ ਸਟੇਸ਼ਨ ਦਾ ਕਰ ਲਓ, ਨਾਲ ਨਾਲ ਰੇਹੜੀ ਲਾ ਲਓ ਤੁਸੀਂ, ਵੀ ਇਹਦੇ ਵਿੱਚ ਵੀ ਕਮਾਈ ਹੈਗੀ ਆ।
ਠੀਕ ਆ ਬਾਈ।
ਬਾਕੀ ਕੁਛ ਕੁ ਬੰਦਿਆਂ ਦੀਆਂ ਗੱਲਾਂ ਸਹੀ ਲੱਗੀਆਂ, ਤਾਂ ਕਰਕੇ ਅਸੀਂ ਨਾਲ ਜੂਸ ਦੀ ਰੇਹੜੀ ਦਾ ਕੰਮ ਕੀਤਾ, ਜਿਹਦੇ ਵਿੱਚ ਵਧੀਆ ਕਮਾਈ ਹੋ ਰਹੀ ਹੈ।
ਅੱਛਾ ਜੀ। ਵਧੀਆ ਜੀ, ਝੂਠ ਹੈ ਜੀ।
ਚਾਰ ਪੰਜ ਕਿੱਲੇ ਖੇਤੀ ਦੇ ਨਾਲ ਨਾਲ ਚੱਲੀ ਜਾਂਦੇ ਆ।
ਵਧੀਆ, ਚੰਗੀ ਗੱਲ ਹੈ ਜੀ ਫਿਰ ਤਾਂ ਜੀ।
ਹਾਂਜੀ, ਆਪਣਾ ਟਾਈਮ ਪਾਸ ਵਧੀਆ ਹੋ ਰਿਹਾ ਜੀ, ਕਹਿਣ ਦਾ ਮਤਲਬ ਇਹ ਹੈ।
ਚਲੋ ਵਧੀਆ ਜੀ। ਨਾਲੇ ਆਪਦੇ ਖੇਤ ਨਾਲੇ ਹਨਾ ਜੀ, ਆਪਦੇ ਘਰੇ ਇੱਥੇ ਪਿੰਡ 'ਚ ਹਨਾ ਜੀ।
ਹਾਂਜੀ ਹਾਂਜੀ ਹਾਂ, ਬਾਕੀ ਆਉਂਦੇ ਜਾਂਦਿਆਂ ਨੂੰ, ਆਪਣੇ ਪਿੰਡ ਦਿਆਂ ਨੂੰ ਜਾਂ ਬਾਹਰ ਦੇ ਵੀ ਹੈ, ਜੂਸ ਵਧੀਆ ਹੋਣ ਕਾਰਨ ਦੂਰੋਂ ਦੂਰੋਂ ਆ ਕੇ ਬੰਦੇ ਪੀ ਕੇ ਜਾਂਦੇ ਨੇ, ਕੋਈ ਇੱਦਾਂ ਦੀ ਗੱਲ ਨਹੀਂ ਵੀ ਗਾਹਕ ਵਧੀਆ ਪੈਂਦਾ ਜਾਣੀ।
ਠੀਕ ਆ ਬਾਈ। ਠੀਕ ਆ ਬਾਈ ਜੀ, ਵਧੀਆ ਫਿਰ ਤਾਂ ਕੰਮ ਜੀ।
ਹਾਂ, ਨਾਲ ਗੋਲੀਆਂ ਠੰਡਾ ਚੱਲਦਾ
ਅੱਛਾ ਬਾਈ, ਚਲੋ ਵਧੀਆ, ਨਾਲ ਖੇਤੀ ਕਰਦੇ ਹਾਂ ਜੀ।
ਜੀ। ਹਾਂ, ਜਿਹਨੂੰ ਜਿਹੋ ਜਿਹੀ ਚੀਜ਼ ਦੀ ਲੋੜ ਹੈ, ਉਹੋ ਜਿਹੀ ਚੀਜ਼ ਬਣਾ ਕੇ ਦੇਈਦੀ ਆਪਾਂ।
ਚਲੋ ਵਧੀਆ ਕੰਮ ਹਨਾ ਜੀ, ਇੱਥੇ ਆਪਣੇ ਪੰਜਾਬ 'ਚ ਵਧੀਆ ਮੌਜ ਕਰ ਰਹੇ ਹੋ ਜੀ, ਬਾਹਰ ਨਾਲੋਂ ਤਾਂ ਲੋਟ ਹੈ ਜੀ ਹਨਾ ਜੀ।
ਹਾਂ, ਬਹੁਤ ਬਹੁਤ ਵਧੀਆ ਜੀ। ਬਾਹਰ ਨੂੰ ਪਹਿਲਾਂ ਪਰਿਵਾਰ ਛੱਡੋ, ਪੈਸਾ ਇਕੱਠਾ ਕਰੋ, ਬਹੁਤ ਮੁਸ਼ਕਲਾਂ ਆ ਜਾਂਦੀਆਂ ਨੇ ਬਾਹਰ ਜਾਣ ਦੇ ਵਿੱਚ।
ਠੀਕ ਹੈ ਜੀ ਗੱਲ। ਠੀਕ ਹੈ ਬਾਈ।
ਇੱਕ ਘੱਟ ਪੜ੍ਹੇ ਹੋਣ ਕਰਕੇ ਬਾਹਰ ਦਾ ਕੋਈ ਨਹੀਂ ਕਰ ਸਕੇ, ਤਾਂ ਕਰਕੇ ਥੋੜ੍ਹਾ ਇਹੀ ਸੋਚਿਆ ਵੀ ਆਪਾਂ ਸਰਵਿਸ ਸਟੇਸ਼ਨ ਤਾਂ ਹੈਗਾ ਹੀ ਹੈਗਾ ਸੀ, ਵੀ ਨਾਲ ਖੇਤੀ ਦਾ ਚੱਲੀ ਜਾਂਦਾ ਸੀ, ਨਾਲ ਆਪਾਂ ਨੇ ਜੂਸ ਦਾ ਵੀ ਕੰਮ ਸ਼ੁਰੂ ਕੀਤਾ।
ਠੀਕ ਹੈ ਬਾਈ। ਹਾਂਜੀ ਹਾਂਜੀ। ਚਲੋ ਜੀ, ਵਧੀਆ ਕੰਮ ਆ ਜੀ, ਮਿਹਨਤ ਕਰ ਰਹੇ ਹੋ ਜੀ।
ਹਾਂਜੀ ਹਾਂ।
ਹਾਂਜੀ ਬਾਈ ਜੀ, ਅੱਜ ਤੁਹਾਨੂੰ ਦਿਖਾ ਰਿਹਾ ਬਾਈ ਜੀ ਦਾ ਆਪਦਾ ਕਮਾਦ ਵੀਰੇ ਬੀਜਿਆ ਹੋਇਆ, ਠੀਕ ਆ। ਵਧੀਆ ਆਪਦਾ ਗੰਨੇ ਤਿਆਰ ਕਰਕੇ ਵੀਰੇ ਬਾਈ ਜੀ ਵਧੀਆ ਜੂਸ ਪਿਆ ਰਿਹਾ। ਦੇਖ ਤੁਹਾਨੂੰ ਗੰਨੇ ਦਿਖਾ ਰਿਹਾ, ਵਧੀਆ ਕੰਪਨੀ ਦਾ ਆਪਣਾ ਗੰਨਾ ਹੈ। ਹਾਂ ਵੀਰੇ, ਇਹ ਦੇਸੀ ਗੰਨਾ ਨਾ ਬਾਈ?
ਹਾਂ ਬਈ, ਦੇਸੀ ਜੂਸ ਵਾਲਾ ਗੰਨਾ ਵਧੀਆ।
ਜਮਾ ਦੇਸੀ ਗੰਨਾ ਹੈ ਵੀਰੇ।
ਹਾਂ।
ਦੇਖੋ ਵੀਰੇ, ਜਮਾ ਦੇਸੀ ਗੰਨਾ ਵੀਰੇ ਆ, ਜਮਾ ਬਾਈ ਤਿਆਰ ਕਰਕੇ ਤੇ ਆਪਦਾ ਵਧੀਆ ਕੰਮ ਬਾਈ ਦਾ ਚੱਲ ਰਿਹਾ।
ਬਾਈ ਦੀ ਕਰਾ ਰਹੇ ਆ ਬੋਣੀ ਆਪਣੇ ਯਾਰ ਮਿੱਤਰ ਆ। ਨਾਲੇ ਬਾਈ ਦਾ ਦੇਖ ਠੰਡਾ ਪੀਣਾ ਵਧੀਆ ਹੈਗਾ ਬਾਈ ਦਾ। ਗੰਨਾ ਦੀ ਕਿਹੜੇ ਵਧੀਆ ਹੈਗਾ ਕਿੱਥੇ ਗੰਨਾ ਦੀ ਚੱਕਰ ਹੈ। ਇੱਕ ਨੰਬਰ ਚੀਜ਼ ਆ ਬਾਈ ਇਹ, ਜਮਾ ਇੱਕ ਨੰਬਰ ਪੂਰਾ ਵਧੀਆ।
ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ, ਸ਼ੁਕਰੀਆ ਜੀ।
ਠੀਕ ਹੈ ਬਾਈ। ਪਿੰਡਾਂ ਨੂੰ ਬੇਨਤੀ ਆ ਵੀਰੇ ਯਾਰ, ਜਰੂਰ ਬਾਈ ਨੂੰ ਵੱਧ ਤੋਂ ਵੱਧ ਜੂਸ ਪੀ ਕੇ ਜਾਇਆ ਕਰੋ, ਆਪਣੇ ਪਿੰਡ ਦਾ ਕੰਮ ਆ ਬਾਈ ਦਾ, ਵਧੀਆ ਵਧੀਆ ਕੰਮ ਚੱਲੇ ਬਾਈ ਜੀ ਦਾ।
ਨਾਲ।
ਜੀ ਮਿੱਤਰੋ, ਫਿਰ ਤੁਹਾਨੂੰ ਕਿਵੇਂ ਲੱਗੀ ਆਪਣੀ ਵੀਡੀਓ? ਤੇ ਆਪਣੇ ਮਿੱਤਰੋ ਚੈਨਲ ਨੂੰ ਸਬਸਕ੍ਰਾਈਬ ਵੀਰੇ ਜਰੂਰ ਕਰ ਲਓ। ਸਾਰੇ ਵੀਰਾਂ ਦਾ ਧੰਨਵਾਦ ਵੀਰੇ।